ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਤੁਹਾਡਾ ਮੇਰੇ ਚੈਨਲ ਉੱਤੇ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਆਪਾਂ ਤੁਹਾਨੂੰ ਲਾਸਟ ਕੁਝ ਵੀਡੀਓਜ਼ ਦੇ ਵਿੱਚ ਛੋਟੇ-ਛੋਟੇ ਫਲਾਰ ਬਣਾਉਣੇ ਦੱਸੇ ਆ, ਬਹੁਤ ਹੀ ਈਜ਼ੀ ਤਰੀਕੇ ਨਾਲ ਕਿਵੇਂ ਆਪਾਂ ਆਪਦੇ ਸੂਟ ਤਿਆਰ ਕਰ ਸਕਦੇ ਹਾਂ ਜਾਂ ਉਹ embroidery ਦੇ ਫਲਾਰਸ ਨਾਲ ਆਪਾਂ ਕਿੱਦਾਂ ਆਪਦੀਆਂ ਪੁਰਾਣੀਆਂ ਕੋਟੀਆਂ, ਸਵੈਟਰਾਂ, ਸ਼ਰਟਸ ਨੂੰ ਤਿਆਰ ਕਰ ਸਕਦੇ ਹਾਂ। ਤਾਂ ਸੇਮ ਹੀ ਆਪਾਂ ਇੱਕ ਅੱਜ ਤੁਹਾਡੇ ਲਈ ਲੈ ਕੇ ਆਏ ਆ ਸਿੱਪੀ ਵਾਲਾ ਫਲਾਰ, ਕਿ ਆਪਾਂ ਇੱਕ ਇੱਕ ਸਿੱਪੀ ਲਾ ਕੇ ਕਿੱਦਾਂ ਉਹ ਫਲਾਰ ਰੈਡੀ ਕਰ ਸਕਦੇ ਹਾਂ। ਆਓ ਅੱਜ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਆਪਾਂ ਡਰਾ ਕਰਾਂਗੇ, ਜਿਵੇਂ ਕਿ ਆਪਾਂ ਫਲਾਰ ਬਣਾਉਣਾ ਹੈ, ਪਹਿਲਾਂ ਆਪਾਂ ਰੈਂਡਮਲੀ ਡਰਾ ਕਰ ਲੈਣਾ ਹੈਗਾ, ਠੀਕ ਹੈ। ਇਦਾਂ ਐਵੇਂ ਆਪਾਂ ਫਲਾਰ ਜਿਹੜਾ ਬਣਾਉਣਾ ਹੈ ਉਹ ਆਪਾਂ ਡਰਾ ਕਰ ਲੈਣਾ ਹੈਗਾ, ਠੀਕ ਹੈ। ਹੁਣ ਇਹਦੇ ਨਾਲ ਕੀ ਹੋਊਗਾ ਕਿ ਆਪਾਂ ਈਜ਼ੀਲੀ ਫਲਾਰ ਹੈ ਜਿਹੜਾ ਉਹ ਬਣਾ ਸਕਦੇ ਹਾਂ। ਹੁਣ ਆਪਾਂ ਇੱਕ ਇੱਕ ਸਿੱਪੀ ਹੈ ਜਿਹੜੀ ਉਹ ਇੱਥੇ ਇੱਥੇ ਲਗਾਵਾਂਗੇ ਪਹਿਲਾਂ ਸਿੰਪਲ ਥ੍ਰੈਡ ਦੇ ਨਾਲ। ਹੁਣ ਆਪਾਂ ਸਿੰਪਲ ਥ੍ਰੈਡ ਦੇ ਨਾਲ ਪਹਿਲਾਂ ਸਿੱਪੀ ਲਗਾਵਾਂਗੇ। ਇਦਾਂ ਆਪਾਂ ਇੱਕ ਇੱਕ ਕਰਕੇ ਆਪਣੀਆਂ ਸਾਰੀਆਂ ਸਿੱਪੀਜ਼ ਨੂੰ ਲਗਾ ਲਾਂਗੇ। ਲਓ ਜੀ, ਇਦਾਂ ਸਭ ਤੋਂ ਪਹਿਲਾਂ ਆਪਾਂ ਸਿੱਪੀਆਂ ਲਗਾ ਲੈਣੀਆਂ। ਹੁਣ ਆਪਾਂ ਥ੍ਰੈਡ ਯੂਜ਼ ਕਰਾਂਗੇ। ਥ੍ਰੈਡ ਨਾਲ ਆਪਾਂ ਦੱਸਦੇ ਹਾਂ ਤੁਹਾਨੂੰ ਇਹਦੀ ਲੁੱਕ ਕਿੱਦਾਂ ਦੀ ਆਏਗੀ। ਹਾਂਜੀ, ਹੁਣ ਆਪਾਂ ਐਂਕਰ ਦਾ ਥ੍ਰੈਡ ਲੈ ਲਿਆ। ਸਭ ਤੋਂ ਪਹਿਲਾਂ ਆਪਾਂ ਇੱਥੋਂ ਨੀਡਲ ਨੂੰ ਕੱਢਾਂਗੇ ਜਿੱਥੇ ਆਪਾਂ ਮਾਰਕਿੰਗ ਕੀਤੀ ਹੋਈ ਆ। Then ਤੁਸੀਂ ਇੱਕ ਵਾਰੀ ਸੂਈ ਤੇ ਇਦਾਂ ਲਪੇਟ ਕੇ ਤਾਂ ਜੋ ਆਪਣੇ ਹੋਲ ਬਣਿਆ ਹੋਇਆ ਸਿੱਪੀ ਦਾ ਉਹਦੇ ਵਿੱਚ ਦੀ ਕੱਢ ਲੈਣਾ ਹੌਲੀ ਹੌਲੀ, ਸਲੋਲੀ ਸਲੋਲੀ, ਤਾਂ ਇੱਕ ਨੋਟ ਲੱਗ ਜੇਗੀ ਇਦਾਂ।
ਠੀਕ ਹੈ, ਫਿਰ ਤੁਸੀਂ ਥ੍ਰੈਡ ਨੂੰ ਇੱਥੋਂ ਕੱਢਣਾ। ਫਿਰ ਆਪਾਂ ਸੂਈ ਤੇ ਇੱਕ ਵਾਰੀ ਜਾਂ ਦੋ ਵਾਰੀ, ਜਿੰਨੀ ਵੀ ਤੁਸੀਂ ਮਤਲਬ ਲਗਾਉਣਾ ਚਾਹੁੰਦੇ ਹੋ ਨੋਟ ਬਰੀਕ, ਜਾਂ ਕਹਿ ਲਓ ਤੁਸੀਂ ਛੋਟੀ ਲਗਾਉਣਾ ਚਾਹੁੰਦੇ ਹੋ ਜਾਂ ਮੋਟੀ ਲਗਾਉਣਾ ਚਾਹੁੰਦੇ ਹੋ, ਉਸ ਅਕੋਰਡਿੰਗ ਤੁਸੀਂ ਇੱਦਾਂ ਲਪੇਟ ਕੇ ਇਹ ਗੰਢ ਇੱਦਾਂ ਆਏਗੀ, ਜਿਹਨੂੰ ਆਪਾਂ ਨੋਟ ਵਰਕ ਬੋਲ ਦਿੰਦੇ ਆ। ਇੱਦਾਂ ਆਪਾਂ ਆਪਦੇ ਫਲਾਰ ਨੂੰ ਕੰਪਲੀਟ ਕਰ ਲਾਂਗੇ ਸਲੋਲੀ ਸਲੋਲੀ। 1 2, then hole ਦੇ ਵਿੱਚੋਂ ਦੀ ਇੱਦਾਂ, ਫਿਰ 1 2। ਲਓ ਜੀ, ਇਹ ਆਪਣਾ ਜਿਹੜਾ ਫਲਾਰ ਹੈ ਉਹ ਆਪਾਂ ਹਾਫ ਕੰਪਲੀਟ ਕਰ ਲਿਆ। ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਸਿੱਪੀ ਦੇ ਨਾਲ ਇਹਦੇ 'ਚ ਨੋਟ ਲੱਗਦੀ ਹੈ। ਹੁਣ ਆਪਾਂ ਇਹਦੇ ਸੈਂਟਰ ਦੇ ਵਿੱਚ ਨੋਟ ਲਗਾ ਕੇ ਤੁਹਾਨੂੰ ਦੱਸਦੇ ਹਾਂ ਕਿ ਇਹਦੀ ਲੁੱਕ ਕਿੱਦਾਂ ਦੀ ਆਏਗੀ। ਹਾਂਜੀ, ਹੁਣ ਆਪਾਂ ਇਹਦੇ ਨਾਲ ਮਿਲਦਾ ਜੁਲਦਾ ਕੰਟਰਾਸਟ ਦਾ ਇੱਕ ਹੋਰ ਥ੍ਰੈਡ ਯੂਜ਼ ਕਰ ਰਹੇ ਹਾਂ, ਫਰੋਜ਼ੀ ਕਲਰ ਦਾ ਥ੍ਰੈਡ। ਤਾਂ ਆਪਾਂ ਹੁਣ ਇਹਦੇ ਵਿੱਚ ਸੈਂਟਰ 'ਚ ਨੋਟਸ ਲਗਾਵਾਂਗੇ।
ਤਾਂ ਇਹਦੀ ਲੁੱਕ ਨੂੰ ਕੰਪਲੀਟ ਕਰਾਂਗੇ। ਇਹ ਜਿਹੜੇ ਤੁਸੀਂ ਫਲਾਰ ਹੈਗੇ, ਇਹ ਤੁਸੀਂ ਹੁਣ ਸਰਦੀ ਦਾ ਸੀਜ਼ਨ ਹੈ ਤਾਂ ਤੁਸੀਂ Velvet ਦੇ ਪਲੇਨ ਸੂਟਾਂ ਤੇ ਕਰ ਸਕਦੇ ਹੋ, ਰੈਡੀ ਪਾ ਸਕਦੇ ਹੋ। ਇਹ ਫਲਾਰ ਬਹੁਤ ਸੋਹਣਾ ਡਿਜ਼ਾਈਨ ਬਣੇਗਾ। ਜਾਂ ਤੁਸੀਂ ਇਹ ਡਿਜ਼ਾਈਨ ਆਪਦੇ, ਜਿਵੇਂ ਆਪਾਂ ਪਹਿਲਾਂ ਡਿਸਕਸ ਕੀਤਾ ਕਿ ਤੁਸੀਂ fandy ਦੇ ਜੋ ਪਲੇਨ ਸੂਟ ਆ ਰਹੇ ਆ ਉਹਦੇ ਤੇ ਬਣਾ ਸਕਦੇ ਹੋ ਇਹ ਡਿਜ਼ਾਈਨ ਤੁਸੀਂ। ਤਾਂ ਇਹ ਬਣੇ ਹੋਏ ਬਹੁਤ ਸੋਹਣੇ ਲੱਗਦੇ ਆ, ਸਿੰਪਲ ਤੇ ਸਲੀਕ ਜੀ ਜਿਹੜੀ ਲੁੱਕ ਹੈ ਇਹ ਦਿੰਦੇ ਹੈਗੇ ਫਲਾਰ। ਬਹੁਤ ਹੀ ਸੌਖਾ ਡਿਜ਼ਾਈਨ ਹੈ ਇਹ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਇਹ ਫਲਾਰ ਹੈ ਜਿਹੜਾ ਬਣ ਕੇ ਰੈਡੀ ਹੋਇਆ। ਤੁਸੀਂ ਵੀ ਸੋਹਣੇ ਸੋਹਣੇ ਇਦਾਂ ਦੇ ਫਲਾਰ ਆਪਦੇ ਸੂਟਾਂ ਤੇ ਪਾ ਕੇ ਸੋਹਣੇ ਸੋਹਣੇ ਸੂਟ ਰੈਡੀ ਕਰੋ। Then ਜੇ ਤੁਹਾਨੂੰ ਇਹ ਫਲਾਰ ਬਹੁਤ ਅੱਛਾ ਲੱਗਿਆ, ਮੇਰੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।